ਕਾਨੜਾ ਮਹੱਲਾ ਚੌਥਾ। ਜਪ ਮਨ ਰਾਮ ਨਾਮ ਪਰਗਾਸ।
ਹੇ ਮੇਰੇ ਪਿਆਰੇ ਮਨਾ, ਰਾਮ ਦੇ ਨਾਮ ਦਾ ਜਾਪ ਕਰ, ਤੇਰੇ ਹਿਰਦੇ 'ਚ ਗਿਆਨ ਦਾ ਪ੍ਰਕਾਸ਼ ਹੋਵੇਗਾ। ਕੋਟ ਸੂਰ ਨਾਨਕ ਪ੍ਰਗਾਸ।
ਹਰ ਕੇ ਸੰਤ ਮਿਲ ਪ੍ਰੀਤ ਲਗਾਨੀ,
ਜਿਨ੍ਹਾਂ ਨੇ ਹਰੀ ਦੇ ਸੰਤਾਂ ਨਾਲ ਮਿਲ ਕਰਕੇ ਮਹਾਰਾਜ ਦੇ ਨਾਲ ਪ੍ਰੀਤੀ ਲਾਉਣਾ ਕੀਤੀ ਹੈ,
ਵਿਚੇ ਗ੍ਰਹਿ ਉਦਾਸ।
ਉਹ ਗ੍ਰਸਤ ਵਿੱਚ ਰਹਿੰਦੇ ਹੋਏ ਉਦਾਸ ਉਪਰਾਮ ਹਨ, ਸੰਸਾਰ ਦੇ ਵਿੱਚੋਂ ਨਿਰਲੇਪ ਰਹਿੰਦੇ ਹਨ। ਕਵਲ ਜਿਵੇਂ ਪਾਣੀ 'ਚ ਰਹਿੰਦਾ ਨਿਰਲੇਪ।
ਰਹਾਉ ਹਮ ਹਰ ਹਿਰਦੈ ਜਪਿਓ ਨਾਮ ਨਰਹਰ।
ਹਾਂ, ਅਸੀਂ ਭਾਈ ਹਿਰਦੇ ਦੇ ਵਿੱਚ ਨਰਾਂ ਨੂੰ ਹਰੇ ਕਰਨ ਵਾਲਾ ਜੋ ਪਰਮੇਸ਼ਰ ਹੈ, ਨਰਸਿੰਘ ਆਦਿਕ ਰੂਪਾਂ ਨੂੰ ਧਾਰਨ ਵਾਲਾ ਹੈ, ਤੇ ਹਰੀ ਦੇ ਨਾਮ ਨੂੰ ਜਪਣਾ ਕੀਤਾ ਹੈ। ਨਿਯੰਤਾ ਜੋ ਹਰੀ ਹੈ,
ਪ੍ਰਭ ਕਿਰਪਾ ਕਰੀ ਕਿਰਪਾਸ।
ਉਹ ਕਿਰਪਾ ਦੀ ਆਸ ਸੀ ਸਾਡੇ ਅੰਦਰ, ਕਿਰਪਾ ਦਾ ਆਸ ਜੋ ਘਰ ਹੈ, ਕਿਰਪਾ ਦਾ ਕਰਨ ਵਾਲਾ ਆਸ ਮੁਖੀ ਹੈ ਜੋ ਪਰਮੇਸ਼ਰ, ਉਸ ਪ੍ਰਭੂ ਨੇ ਕਿਰਪਾ ਦ੍ਰਿਸ਼ਟੀ ਕੀਤੀ ਸਾਨੂੰ ਕਿਰਪਾ ਦੀ ਆਸ ਵਾਲਿਆਂ ਤੇ।
ਅਨਦਿਨ ਆਨੰਦ ਭਇਆ ਮਨ ਬਿਗਸਿਆ।
ਸਾਡਾ ਮਨ ਰਾਤ ਦਿਨ ਆਨੰਦ ਸਰੂਪ ਦੀ ਪ੍ਰਾਪਤੀ ਕਰਕੇ ਖਿੜ ਗਿਆ ਹੈ, ਆਨੰਦ ਹੋ ਗਿਆ ਹੈ।
ਉਦਮ ਭਏ ਮਿਲਨ ਕੀ ਆਸ।
ਉਦਮ ਜਦੋਂ ਪ੍ਰਾਪਤ ਹੋਇਆ ਸਾਧ ਸੰਗਤ ਦੁਆਰਾ ਤੇ ਮਿਲਣ ਦੀ ਆਸ ਹੋ ਗਈ ਮਹਾਰਾਜ ਦੇ।
ਹਮ ਹਰ ਸੁਆਮੀ ਪ੍ਰੀਤ ਲਗਾਈ।
ਅਸੀਂ ਹਰੀ ਸਰਬ ਕੇ ਮਾਲਕ ਅਕਾਲ ਪੁਰਖ ਨਾਲ ਪ੍ਰੀਤੀ ਲਾਉਣਾ ਕੀਤੀ ਹੈ।
ਜਿਤਨੇ ਸਾਸ ਲੀਏ ਹਮ ਗਰਾਸ।
ਜਿੰਨੇ ਅਸੀਂ ਸਵਾਸ ਬਾਹਰ ਨੂੰ ਲੈਂਦੇ ਹਾਂ, ਗਰਾਸ ਅੰਦਰ ਨੂੰ ਖਿੱਚਦੇ ਹਾਂ ਸਾਹਾਂ ਨੂੰ, ਗਰਾਸ ਗਰਾਹੀ ਆਦਿਕ ਜਿੰਨੇ ਖਾਂਦੇ ਹਾਂ, ਸਭ ਪਰਮੇਸ਼ਰ ਦੇ ਨਾਮ ਦਾ ਉਚਾਰਨ ਕਰਦੇ ਹਾਂ ਆਉਂਦੇ ਜਾਂਦੇ ਸਵਾਸ ਨਾਲ।
ਕਿਲਵਿਖ ਦਹਨ ਭਏ ਖਿਨ ਅੰਤਰ।
ਇਸ ਪਰਮੇਸ਼ਰ ਦੇ ਨਾਮ ਦੇ ਜਾਪ ਦੇ ਪ੍ਰਤਾਪ ਨਾਲ ਕਿਲਵਿਖ ਚਾਰ ਜੋ ਵੱਡੇ ਪਾਪ ਸੀ ਉਹ ਦਹਿਨ ਸੜਗੇ। ਬ੍ਰਾਹਮਣ ਕੈਲੀ ਘਾਤ ਕੰਜ ਕਾਣ ਚਾਰੀ ਕਾ ਤਾਨ ਖਿਨ ਕਾਲ ਦੇ ਵਿੱਚ ਝਾਟੀ।
ਟੂਟ ਗਏ ਮਾਇਆ ਕੇ ਫਾਸ।
ਜਿਹੜੇ ਮਾਇਆ ਦੇ ਮੋਹ ਦੀਆਂ ਫਾਹੀਆਂ ਸੀ ਉਹ ਵੀ ਟੁੱਟ ਗਈਆਂ ਹਨ।
ਕਿਆ ਹਮ ਕਿਰਮ ਕਿਆ ਕਰਮ ਕਮਾਵਹਿ।
ਅਸੀਂ ਮਹਾਰਾਜ ਕੀ ਚੀਜ਼ ਆ, ਕੀੜੇ ਛੋਟੇ ਫਲਾਂ ਦੇ ਜਿਵੇਂ ਹੁੰਦੇ ਆ, ਦਾਸਾਂ ਦੇ ਦਾਸ, ਅਸੀਂ ਕੀ ਕੋਈ ਚੰਗੇ ਕਰਮ ਕਮਾ ਸਕਦੇ ਹਾਂ।
ਮੂਰਖ ਮੁਗਧ ਰਖੇ ਪ੍ਰਭ ਤਾਸ।
ਹੇ ਪ੍ਰਭੂ ਜੀ, ਅਸੀਂ ਤਾਂ ਮੂਰਖ ਸ਼ਾਸਤਰ ਗਿਆਨ ਵੱਲੋਂ ਸੀ, ਪਰਮਾਰਥ ਵੱਲੋਂ ਵੀ ਮੁਗਧ ਸੀ, ਤਿਸ ਪ੍ਰਭੂ ਨੂੰ ਤਰਸ ਕਰਕੇ ਸਾਨੂੰ ਰੱਖ ਲਿਆ ਹੈ।
ਅਵਗਨਿਆਰੇ ਪਾਥਰ ਭਾਰੇ।
ਅਸੀਂ ਤਾਂ ਮਹਾਰਾਜ ਪਾਪਾਂ ਦੇ ਕਰਨ ਵਾਲੇ ਔਗਣ ਵਾਲੇ ਹਾਂ। ਪਾਥਰ ਭਾਰੇ, ਪੱਥਰ ਵੀ ਆਪ ਦੇ ਨਾਮ ਅਨੁਸਾਰ ਤੇ ਅਸੀਂ ਪੱਥਰਾਂ ਨਾਲੋਂ ਵੀ ਭਾਰੇ ਪਾਪੀ ਹਾਂ।
ਸਤ ਸੰਗਤ ਮਿਲ ਤਰੇ ਤਰਾਸ।
ਸਤਸੰਗਤ ਦੇ ਨਾਲ ਮਿਲ ਕਰਕੇ ਤਰ ਗਏ ਹਾਂ, ਕਿਉਂਕਿ ਸਾਡੇ ਅੰਦਰ ਤਰਨ ਦੀ ਆਸਾ ਸੀ, ਇਸ ਕਰਕੇ ਸਤਸੰਗਤ ਨਾਲ ਮਿਲ ਕੇ ਤਰ ਗਏ ਹਾਂ। ਤਰਾਸ ਕਾਲ ਦੇ ਭੈ ਤੋਂ ਤਰ ਗਏ ਹਾਂ, ਤਰਾਸ ਆਪ ਤਰ ਗਏ, ਹੋਰਨਾਂ ਨੂੰ ਤਰਾਸ ਤਰਾਉਂਦੇ ਹਾਂ। ਆਪ ਤਰਦੇ ਹੋਰਨਾਂ ਨੂੰ ਮੰਨਾ ਤਾਰੇ ਤਾਰੇ ਗੁਰਸਿੱਖ, ਹੋਰਨਾਂ ਨੂੰ ਤਰਾਉਂਦੇ ਹਾਂ। ਤਰਾਸ ਕਾਲ ਦੇ ਭੈ ਤੋਂ, ਡਰ ਤੋਂ ਤਰੇ ਤਰਾਸ ਤਰਾਸ ਤਲਕ ਦੇ ਕੇ ਤਰ ਗਏ ਹਾਂ ਸੰਸਾਰ ਤੋਂ।
ਜੇਤੀ ਸ੍ਰਿਸ਼ਟ ਕਰੀ ਜਗਦੀਸ਼ਰ,
ਹੇ ਜਗਦੀਸ਼, ਜਿੰਨੀ ਆਪ ਕੀ ਸ੍ਰਿਸ਼ਟੀ ਰਚੀ ਹੋਈ ਹੈ, ਕੀਤੀ ਹੋਈ ਹੈ,
ਤੇ ਸਭ ਊਚ ਹਮ ਨੀਚ ਬਿਖਿਆਸ।
ਉਹ ਮਹਾਰਾਜ ਸਾਰੇ ਹੀ ਉੱਚੇ ਹਨਗੇ, ਸਭ ਉਤੋਂ ਕਿਸ ਆਖੋਂ ਹੀਨਾ, ਤੇ ਅਸੀਂ ਨੀਚ ਨੀਚੇ ਹਾਂ। ਸੱਚੇ ਪਾਤਸ਼ਾਹ, ਵਿਖਿਆਂ ਦੀ ਆਸ ਕਰਕੇ ਨੀਵੇਂ ਹੋ ਰਹੇ ਹਾਂ, ਵਿਖਿਆਸ ਪ੍ਰਗਟ ਹੀ ਅਸੀਂ ਨੀਵੇਂ ਹਾਂ।
ਹਮਰੇ ਅਵਗੁਣ ਸੰਗ ਗੁਰ ਮੇਟੇ,
ਸਾਡੇ ਗੁਨਾਹ ਤਾਂ ਬੇਅੰਤ ਸਨ, ਪਰ ਗੁਰੂ ਸਾਹਿਬ ਨੇ ਆਪਦੀ ਸੰਗਤ ਨਾਲ ਮੇਲ ਕੇ ਔਗਣ ਸਾਡੇ ਮੇਟ ਦਿੱਤੇ ਹਨ।
ਜਨ ਨਾਨਕ ਮੇਲ ਲੀਏ ਪ੍ਰਭ ਪਾਸ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਪ੍ਰਭੂ ਨੇ ਜੋ ਪਾਸ ਨੇੜੇ ਹੀ ਹੈ, ਨਿਕਟਵਰਤੀ ਹੈ ਸਦਾ, ਉਸ ਨੇ ਆਪਦੇ ਪਾਸ ਮੇਲ ਲਿਆ ਹੈ। ਅਤੇ ਪ੍ਰਭੂ ਸੱਚੇ ਪਾਤਸ਼ਾਹ ਜੋ ਪਹਿਲਾਂ ਪਾਸੇ ਹੋ ਰਿਹਾ ਸੀ ਅਗਿਆਨ ਦੇ ਪ੍ਰਤਾਪ ਕਰਕੇ, ਉਹ ਪ੍ਰਭੂ ਪਾਸ ਹੀ ਮਿਲ ਗਿਆ ਹੈ।
ਕਾਨੜਾ ਮਹੱਲਾ ਚੌਥਾ। ਮੇਰਾ ਮਨ RAM ਨਾਮ ਜਪਿਓ ਗੁਰ ਵਾਕ,
ਸਾਡੇ ਮਨ ਗੁਰੂ ਸਾਹਿਬ ਦੇ ਬਚਨਾਂ ਦੁਆਰਾ ਰਾਮ ਪਰਮੇਸ਼ਰ ਦੇ ਨਾਮ ਦਾ ਜਾਪ ਕੀਤਾ ਹੈ।
ਹਰ ਹਰ ਕਿਰਪਾ ਕਰੀ ਜਗਦੀਸ਼ਰ।
ਜਗਤੀਸ਼ਵਰ ਹਰ ਹਰ ਜੋ ਪਰਮੇਸ਼ਰ ਆ, ਉਸ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਦੁਰਮਤ ਦੂਜਾ ਭਾਉ ਗਇਓ ਸਭ ਝਾਕ,
ਖੋਟੀ ਮੱਤ ਵੀ ਅੰਦਰੋਂ ਮਿਟ ਗਈ, ਦ્વੈਤ ਭਾਵ ਵੀ ਸਾਰਾ, ਤੇ ਝਾਕ ਜਿਹੜੀ ਸੀ ਝਖਾਂ ਮਾਰਨ ਦੀ, ਝਾਕ ਜਿਹੜੀ ਤ੍ਰਿਸ਼ਨਾ ਸੀ ਇਹ ਵੀ ਮਿਟ ਗਈ, ਝਾਕ ਜਿਹੜੀ ਵਾਸ਼ਨਾ ਸੀ, ਝਾਕ ਰੱਖਣੀ ਕਦੇ ਕਿਸੇ ਪਦਾਰਥ ਦੀ ਕਦੇ ਕਿਸੇ ਦੀ, ਇਹ ਝਾਕ ਲੰਘ ਗਏ ਆ ਸਭ ਕੁਝ।
ਰਹਾਉ। ਨਾਨਾ ਰੂਪ ਰੰਗ ਹਰ ਕੇਰੇ,
ਨਾਨਾ ਤਰ੍ਹਾਂ ਦੇ ਰੂਪ ਆਕਾਰ ਹਨ, ਅਨੇਕ ਤਰ੍ਹਾਂ ਦੇ ਰੰਗ ਕੌਤਕ ਹਨ ਮਹਾਰਾਜ ਦੇ।
ਘਟ ਘਟ RAM ਰਵਿਓ ਗੁਪਲਾਕ।
ਉਹ ਘਟਾਂ ਘਟਾਂ ਚਾਰ ਖਾਣੀਆਂ ਦੇ ਰਾਮ ਰਵਿਆ ਹੋਇਆ ਹੈ। ਗੁਪਲਾਕ ਗੋਪਾਲ ਜੋ ਹੈ, ਗੁਪਤ ਰੂਪ ਹੈ, ਆਕ ਇੱਕੋ ਹੀ ਉਹ।
ਹਰ ਕੇ ਸੰਤ ਮਿਲੇ ਹਰ ਪ੍ਰਗਟੇ,
ਜਿਨ੍ਹਾਂ ਦੇ ਤਾਈਂ ਹਰੀ ਦੇ ਸੰਤ ਭਗਤ ਮਿਲੇ ਹੈ, ਉਹਨਾਂ ਦੇ ਹਰੀ ਅੰਦਰ ਪ੍ਰਗਟ ਹੋ ਗਏ ਹਨ।
ਉਗੜ ਗਏ ਵਿਖਿਆ ਕੇ ਤਾਕ।
ਉਹਨਾਂ ਦੇ ਜਿਹੜੇ ਵਿਸ਼ਿਆਂ ਦੇ ਤਾਕ ਤਖਤੇ ਲੱਗੇ ਹੋਏ ਸੀ ਮਾਇਆ ਦੇ, ਇਹ ਸਾਰੇ ਤਖਤੇ ਆਸਾਂ ਦੇ ਸਾਰੇ ਸਭ ਉਗੜ ਕੇ ਖੁੱਲ ਗਏ ਹਨ।
ਸੰਤ ਜਨਾਂ ਕੀ ਬਹੁਤ ਬਹੁਤ ਸੋਭਾ,
ਮਹਾਤਮਾ ਜਨਾਂ ਦੀ ਸੋਭਾ ਬਹੁਤ ਦੇਵਤਿਆਂ ਨਾਲੋਂ ਵੀ ਅਤੇ ਹੋਰਨਾਂ ਸਾਧਨਾ ਕਰਨ ਵਾਲਿਆਂ ਨੂੰ ਵੱਡੀ ਤੋਂ ਵੱਡੀ ਸੋਭਾ ਹੈ।
ਜਿਨ ਉਰ ਧਾਰਿਓ ਹਰ ਰਸਕ ਰਸਾਕ।
ਜਿਨ੍ਹਾਂ ਨੇ ਹਰੀ ਨੂੰ ਹਿਰਦੇ 'ਚ ਧਾਰਿਆ ਵਸਾਇਆ ਹੈ, ਰਸਕ ਗੁਰਾਂ ਦੁਆਰਾ ਰਸਾਕ ਰਸੀਏ ਹੋ ਕਰਕੇ, ਰਸ ਕੇ ਗਿਆਤੇ ਮਨ ਕਰਕੇ ਹੋਏ ਹੈ, ਬਾਣੀ ਕਰਕੇ, ਜੋ ਰਸਾਂ ਕਾ ਸਾਰਿਆਂ ਰਸਾਂ ਦੇ ਤਾਈਂ ਦੇਣ ਵਾਲਾ ਅੰਕ ਪਿਆਰਾ ਹੈ, ਉਹ ਹਰੀ ਦੇ ਰਸੀਏ ਹੋ ਕੇ ਜਿਨ੍ਹਾਂ ਨੇ ਆਪ ਰਸੀਏ ਹੋਏ ਉਹਨਾਂ ਨੂੰ ਰਸਾਕ ਰਸੀਏ ਬਣਾ ਕੇ ਹਿਰਦੇ 'ਚ ਵਸਾਇਆ ਹੈ।
ਹਰ ਕੇ ਸੰਤ ਮਿਲੇ ਹਰ ਮਿਲਿਆ।
ਜਿਨ੍ਹਾਂ ਨੂੰ ਹਰੀ ਦੇ ਸੰਤ ਮਿਲ ਗਏ, ਉਹਨਾਂ ਨੂੰ ਪਰਮੇਸ਼ਰ ਮਿਲ ਗਿਆ ਹੈ।
ਜੈਸੇ ਗਊ ਦੇਖ ਬਛਰਾਕ।
ਜਿਵੇਂ ਗਊ ਨੂੰ ਦੇਖ ਕੇ ਬੱਛੇ ਆ ਮਿਲਦੇ ਹੈ, ਇਸ ਪ੍ਰਕਾਰ ਉਹ ਭਗਤ ਮਹਾਰਾਜ ਸਾਹਿਬ ਨੂੰ ਆ ਮਿਲੇ ਹਨ। ਤੇ ਜਿਵੇਂ ਬੱਚਿਆਂ ਨੂੰ ਗਊ ਵੇਖ ਕੇ ਮਿਲਦੀ ਹੈ, ਇਵੇਂ ਆਪਦੇ ਭਗਤਾਂ ਪੁੱਤਰਾਂ ਦੇ ਨਾਲ ਪਿਆਰ ਕਰਦੇ ਹਨ ਮਹਾਰਾਜ ਸਾਹਿਬ।
ਹਰ ਕੇ ਸੰਤ ਜਨਾ ਮਹਿ ਹਰ ਹਰ।
ਹਰੀ ਦੇ ਸੰਤਾਂ ਜਨਾਂ 'ਚ ਹਰ ਹਰ ਪਰਮੇਸ਼ਰ ਸੁਖਿਆਤ ਪ੍ਰਗਟ ਹੈ।
ਤੇ ਜਨ ਊਤਮ ਜਨਕ ਜਨਾਕ।
ਉਹ ਜਨ ਉੱਤਮ ਹਨਗੇ ਜਿਵੇਂ ਜਨਕ ਆਦਿਕ ਭਗਤ ਹੋਏ ਹੈ। ਜਨਕ ਜਨਾਕ ਜਨਕ ਗਿਆਨਵਾਨ ਹਨ, ਹੋਰਨਾਂ ਨੂੰ ਜਨਾਕ ਜਨਾਉਣ ਵਾਲੇ ਹਨ ਸਰੂਪ ਦੇ ਤਾਈਂ।
ਤਿਨ ਹਰ ਹਿਰਦੈ ਬਾਸ ਬਸਾਨੀ।
ਉਹਨਾਂ ਦੇ ਹਿਰਦੇ 'ਚ ਹਰੀ ਦੀ ਵਾਸ਼ਨਾ ਭਗਤੀ ਦੀ ਖੁਸ਼ਬੂ ਕਸਤੂਰੀ ਦੀ ਨਿਆਈ ਮਹਿਕ ਵਸ ਗਈ ਹੈ।
ਛੂਟ ਗਈ ਮੁਸਕੀ ਮੁਸਕਾਕ।
ਉਹਨਾਂ ਦੇ ਤਾਈਂ ਜਿਹੜੀ ਮੁਸ਼ਕਾਕ ਜਿਹੜੀ ਬਦਬੂ ਫੈਲਾਉਣ ਵਾਲੀ ਸੀ ਨਾ, ਵਿਸ਼ਿਆਂ ਦੀ ਦੁਰਗੰਧੀ, ਉਹ ਮੁਸ਼ਕੀ ਹੋਈ ਸੀ, ਬੜੀ ਤਰੱਕੀ ਹੋਈ ਸੀ, ਉਹ ਛੁੱਟ ਗਈ, ਉਹਨਾਂ ਦੇ ਅੰਦਰ ਨਿਵਰਤ ਹੋ ਗਈ ਹੈ।
ਤੁਮਰੇ ਜਨ ਤੁਮ ਹੀ ਪ੍ਰਭ ਕੀਏ।
ਹੇ ਮਹਾਰਾਜ, ਜਿਹੜੇ ਆਪਦੇ ਸੇਵਕ ਆ ਉਹ ਆਪਦੇ ਤੁਸੀਂ ਬਣਾ ਲਏ ਹਨ।
ਹਰ ਰਾਖ ਲਿਓ ਆਪਨ ਅਪਨਾਕ।
ਸਾਨੂੰ ਆਪਣੇ ਅਪਣਾ ਕੇ ਆਪਣੇ ਬਣਾ ਕੇ ਰੱਖ ਲਓ। ਆਪ ਹੀ ਸੱਚੇ ਪਾਤਸ਼ਾਹ ਸਾਡੇ ਤੇ ਇੱਕ ਰੱਖਣ ਵਾਲੇ ਹੋ ਆਪਣੇ ਬਣਾ ਕੇ।
ਜਨ ਨਾਨਕ ਕੇ ਸਖਾ ਹਰ ਭਾਈ।
ਸਤਿਗੁਰੂ ਜੀ ਕਹਿੰਦੇ ਨੇ, ਸਾਡੇ ਪਿਆਰੇ ਮਾਤਾ ਦੇ ਗਰਭ ਦੇ ਐਸ ਲੋਕ ਦੇ ਹਰੀ ਭਰਾਤਾ ਦੀ ਨਿਆਈ ਸਾਨੂੰ ਆਪਦੀ ਭਗਤੀ ਭਾਉਂਦੀ ਹੈ।
ਮਾਤ ਪਿਤਾ ਬੰਧਪ ਹਰ ਸਾਕ।
ਸਾਡੇ ਮਾਂ ਵੀ, ਪਿਓ ਵੀ, ਸੰਬੰਧੀ ਵੀ, ਹਰੀ ਸਾਕ ਨਾਤਾ ਸਭ ਕੁਝ ਤੁਸੀਂ ਆਪ ਹੀ ਹੋ ਸੱਚੇ ਪਾਤਸ਼ਾਹ। ਖਿਮਾ ਰੂਪੀ ਮਾਤਾ ਵੀ, ਸੰਤੋਖ ਰੂਪ ਪਿਤਾ ਵੀ, ਸਤ ਸੰਤੋਖ ਆਦਿ ਗੁਣ ਜਿਹੜੇ ਭਰਾ ਭਾਈ ਵੀ, ਮਾਤਾ ਰੂਪ ਭਗਤੀ ਵੀ, ਸਭ ਆਪ ਹੀ ਹੋ ਹਰੀ, ਸਾਰੇ ਸਾਕ ਨਾਤੇ ਜਿੰਨੇ ਹੋ।
ਕਾ ਕਾਨੜਾ ਮਹੱਲਾ ਚੌਥਾ। ਮੇਰੇ ਮਨ ਹਰ ਹਰ ਰਾਮ ਨਾਮ ਜਪ ਚੀਤ।
ਹੇ ਮੇਰੇ ਪਿਆਰੇ ਮਨਾ, ਹਰ ਹਰ ਜੋ ਰਾਮਿਆ ਹੋਇਆ ਪਰਮੇਸ਼ਰ ਹੈ, ਉਹਨੂੰ ਚਿੱਤ ਦੇ ਨਾਲ ਉਚਾਰਨਾ ਕਰ।
ਹਰ ਹਰ ਵਸਤ ਮਾਇਆ ਗੜ ਵੇੜੀ।
ਇਹ ਜਿਹੜੀ ਹਰ ਹਰ ਨਾਮ ਰੂਪੀ ਵਸਤੂ ਹੈ, ਇਹ ਮਾਇਆ ਰੂਪੀ ਗੜ੍ਹੀ ਦੇ ਵਿੱਚ ਬਲੀ ਹੋਈ ਹੈ।
ਗੁਰ ਕੈ ਸ਼ਬਦ ਲਿਓ ਗ
ਮਾਈ ਕੀ ਰਚਨਾ ਦੇਹ ਦੇ ਇਤਿਹਾਸ ਦੇ ਅੰਦਰ ਬਲੀ ਹੋਈ ਹੈ।
ਗੁਰ ਕੈ ਸ਼ਬਦ ਲਿਓ ਗੜ ਜੀਤ।
ਸਤਿਗੁਰਾਂ ਦੇ ਸ਼ਬਦ ਦੁਆਰਾ ਦੇਹ ਇਤਿਹਾਸ ਰੂਪੀ ਕਿਲੇ ਨੂੰ, ਮਾਇਆ ਰੂਪੀ ਗੜ੍ਹੀ ਨੂੰ ਜਿੱਤ ਲਿਆ ਹੈ।
ਰਹਾਉ। ਮਿਥਿਆ ਭਰਮ ਭਰਮ ਬਹੁ ਭਰਮਿਆ।
ਮਿਥਿਆ ਪਦਾਰਥਾਂ ਦੇ ਜਿਹੜੇ ਭਰਮ ਹੈ, ਇਸ ਭਰਮ ਦਾ ਭਰਮਾਇਆ ਹੋਇਆ ਬਹੁਤ ਜੂਨਾਂ ਜੀਵ ਭਰਮਿਆ ਹੈ
ਲੁਬਧੋ ਪੁੱਤਰ ਕਲੱਤਰ ਮੋਹ ਪ੍ਰੀਤ।
ਅਤੇ ਲੁਬਧੋ ਲਾਲਚੀ ਹੋ ਰਿਹਾ ਹੇੜੀ ਦੀ ਨਿਆਈਂ ਪੁੱਤਰ ਕਲੱਤਰ ਇਸਤਰੀ ਆਦਿਕਾਂ ਦੇ ਮੋਹ ਵਿੱਚ ਤੇ ਪੁੱਤਰਾਂ ਦੀ ਪ੍ਰੀਤੀ ਵਿੱਚ।
ਜੈਸੇ ਤਰਵਰ ਕੀ ਤੁਛ ਛਾਇਆ,
ਜਿਵੇਂ ਬਿਰਛ ਦੀ ਛਾਂ ਤੁੱਛ ਹੁੰਦੀ ਹੈ, ਨਾਸਵੰਤ ਹੁੰਦੀ ਹੈ,
ਖਿਨ ਮਹਿ ਬਿਨਸ ਜਾਏ ਦੇਹ ਭੀਤ।
ਇਸੇ ਪ੍ਰਕਾਰ ਇੱਕ ਛਿੰਦ ਦੇ ਵਿੱਚ ਜਿਹੜੀ ਇਹ ਮਾਇਆ ਹੈ, ਇਹ ਬਿਰਛ ਦੀ ਛਾਂ ਦੀ ਨਿਆਈਂ ਹੈ। ਇੱਕ ਛਿੰਦ ਦੇ ਵਿੱਚ ਇਹ ਨਾਸ ਹੋ ਜਾਵੇਗੀ, ਦੇਹ ਭੀਤ ਦੇਹ ਰੂਪੀ ਕੰਧ ਵੀ ਨਾਲ ਹੀ ਨਾਸ ਹੋ ਜਾਵੇਗੀ ਤੇ ਪਦਾਰਥ ਜਿਹੜੇ ਹਨ ਇਹ ਉਸ ਵੇਲੇ ਭੀਤ ਭੈ ਦੇਣਗੇ, ਇਹ ਦੇਹ ਵੀ ਭੈ ਦੇਵੇਗੀ, ਪਈ ਹੋਈ ਚੰਗੀ ਨਹੀਂ ਲੱਗੇਗੀ ਕਿਸੇ ਦੇ ਤਾਈਂ।
ਹਮਰੇ ਪ੍ਰਾਨ ਪ੍ਰੀਤਮ ਜਨ ਊਤਮ,
ਸਾਡੇ ਤਾਂ ਪ੍ਰਾਣਾਂ ਦੇ ਪਿਆਰੇ ਪ੍ਰੀਤਮ ਉੱਤਮ ਤੋਂ ਉੱਤਮ ਹਨ ਮਹਾਰਾਜ ਦੇ ਜਨ ਪਿਆਰੇ,
ਜਿਨ ਮਿਲਿਆ ਮਨ ਹੋਏ ਪ੍ਰਤੀਤ।
ਜਿਨ੍ਹਾਂ ਨਾਲ ਮਿਲ ਕੇ ਮਨ 'ਚ ਭਰੋਸਾ ਹੋ ਜਾਂਦਾ ਵਾਹਿਗੁਰੂ ਦੀ ਪ੍ਰਾਪਤੀ ਦਾ।
ਪਰਚੈ ਰਾਮ ਰਵਿਆ ਘਟ ਅੰਤਰ,
ਜਿਨ੍ਹਾਂ ਨੇ ਰਾਮ ਦੇ ਨਾਮ ਨੂੰ ਹਿਰਦੇ ਅੰਦਰ ਰਵਿਆ ਉਚਾਰਿਆ ਹੈ, ਉਹਨਾਂ ਨੂੰ ਪ੍ਰੇਮ ਦੇ ਪਰਚੇ ਦੀ ਪ੍ਰਾਪਤੀ ਹੋਈ ਹੈ, ਪ੍ਰੇਮ ਨਾਲ ਪਰਚ ਗਏ ਹਨ ਮਹਾਰਾਜ ਦੇ ਨਾਮ 'ਚ।
ਆਸਥਰ ਰਾਮ ਰਵਿਆ ਰੰਗ ਪ੍ਰੀਤ।
ਅਸਤਰ ਇਸਤਤ ਰੂਪ ਜੋ ਰਾਮ ਹੈ, ਪ੍ਰੀਤੀ ਦੇ ਨਾਲ ਉਹਨਾਂ ਨੇ ਰਵਿਆ ਉਚਾਰਿਆ ਹੈ।
ਹਰ ਕੇ ਸੰਤ ਸੰਤ ਜਨ ਨੀਕੇ,
ਹਰੀ ਦੇ ਸੰਤ ਜਿਹੜੇ ਸਾਰਿਆਂ ਸੰਤਾਂ ਜਨੋਂ ਦੇਵੀ ਦੇਵਤਿਆਂ ਨਾਲੋਂ ਅੱਛੇ ਹਨ,
ਜਿਨ ਮਿਲਿਆ ਮਨ ਰੰਗ ਰੰਗੀਤ।
ਜਿਨ੍ਹਾਂ ਦੇ ਨਾਲ ਮਿਲਣੇ ਕਰਕੇ ਮਨ ਪਰਮੇਸ਼ਰ ਦੇ ਰੰਗ ਪ੍ਰੇਮ 'ਚ ਰੰਗੀਤ ਅਤਿਅੰਤ ਕਰਕੇ ਰੰਗਿਆ ਜਾਂਦਾ ਹੈ।
ਹਰ ਰੰਗ ਲਹੈ ਨਾ ਉਤਰੈ ਕਬਹੂ,
ਜਿਨ੍ਹਾਂ ਨੂੰ ਹਰੀ ਦਾ ਰੰਗ ਚੜ੍ਹਿਆ ਉਹ ਲਹਿੰਦਾ ਨਹੀਂ ਕਦੇ ਕਿਸੇ ਪ੍ਰਕਾਰ, ਨਾ ਉਤਰਦਾ ਮਨ ਚੋਂ ਨਾ ਰਹਿੰਦਾ, ਨਾ ਬਾਣੀ ਕਰਕੇ ਉਤਰਦਾ ਹੈ ਰੰਗ ਉਹਨਾਂ ਦਾ। ਮਨ ਬਾਣੀ ਸਰੀਰ ਕਰਕੇ ਪਰਮੇਸ਼ਰ ਦਾ ਰੰਗ ਚੜ੍ਹਿਆ ਰਹਿੰਦਾ ਹੈ, ਲਹਿੰਦਾ ਨਹੀਂ ਹੈ। ਉਹਨਾਂ ਦੇ ਮਨ ਵਿੱਚੋਂ ਆਨੰਦ ਨਹੀਂ ਕਦੇ ਮਿਟਦਾ, ਕਦੇ ਸਰੀਰ ਕਰਕੇ ਵੀ ਉਹ ਵਿਸਿੱਧ ਕੇ ਨਹੀਂ ਹੁੰਦੇ ਹਨ।
ਹਰ ਹਰ ਜਾਏ ਮਿਲੈ ਹਰ ਪ੍ਰੀਤ।
ਹਰੀ ਦੀ ਪ੍ਰੀਤੀ ਕਰਕੇ ਹਰ ਹਰ ਦੇ ਨਾਮ ਜਪਣ ਵਾਲੇ ਹਰੀ 'ਚ ਜਾ ਮਿਲਦੇ ਹਨ।
ਹਮ ਬਹੁ ਪਾਪ ਕੀਏ ਅਪਰਾਧੀ,
ਅਸੀਂ ਬਹੁਤ ਸਾਰੇ ਪਾਪ ਕੀਤੇ, ਬੜੇ ਗੁਨਾਹਗਾਰ ਹਾਂ ਅਸੀਂ।
ਗੁਰ ਕਾਟੇ ਕਟਤ ਕਟੀਤ।
ਗੁਰੂ ਸਾਹਿਬ ਜੀ ਕੱਟਣ ਵਾਲਿਆਂ ਨੇ ਜਿਵੇਂ ਕੱਟਤ ਬੂਟੀ ਪਾ ਕੇ ਮੈਲ ਦੇ ਤਾਈਂ ਸੋਨੇ ਦੀ ਸੁਨਿਆਰਾ ਕੱਟ ਦਿੰਦਾ ਹੈ, ਐਂ ਕੱਟਣ ਵਾਲੇ ਸਤਿਗੁਰਾਂ ਨੇ ਨਾਮ ਦਾ ਸੁਹਾਗਾ ਪਾ ਕੇ, ਸੰਤੋਖ ਦਾ ਸੁਹਾਗਾ ਪਾ ਕੇ ਇਹ ਮੈਲ ਸਾਡੀ ਕੱਟ ਦਿੱਤੀ ਹੈ ਵਿੱਦਿਆ ਦੀ।
ਹਰ ਹਰ ਨਾਮ ਦਿਓ ਮੁਖ ਔਖਦ,
ਅਤੇ ਹਰ ਹਰ ਨਾਮ ਸਾਡੇ ਮੂੰਹ 'ਚ ਦਵਾਈ ਪਾਈ ਹੈ ਹਿਰਦੇ 'ਚ।
ਜਨ ਨਾਨਕ ਪਤਿਤ ਪੁਨੀਤ।
ਇਸ ਪ੍ਰਕਾਰ ਗੁਰੂ ਸਾਹਿਬ ਜੀ ਕਹਿੰਦੇ ਪਾਪੀ ਵੀ ਪਵਿੱਤਰ ਹੋ ਗਏ ਹਾਂ।